ਤਰਕਾਲਾਂ ਢਲ ਚੁੱਕੀਆਂ ਸਨ ਤੇ ਜਨੌਰ ਆਪਣੇ ਆਪਣੇ ਆਹਲਣਿਆਂ ਨੂੰ ਵਾਪਸ ਪਰਤ ਰਹੇ ਸੀ।
ਇਹ ਕਹਾਣੀ ਉਹਨਾਂ ਸਮਿਆਂ ਦੀ ਹੈ ਜਦੋਂ ਲੋਕ ਪੈਦਲ ਤੁਰ ਕੇ ਜਾਇਆ ਕਰਦੇ ਸਨ।
ਹੁੰਮਸ ਭਰੇ ਜੇਠ ਹਾੜ੍ਹ ਦੇ ਮਹੀਨੇ ਵਿੱਚ ਕਿਤੇ-ਕਿਤੇ ਹਵਾ ਦਾ ਬੁੱਲਾ ਆਉਂਦਾ, ਜੋ ਕੁਝ ਰਾਹਤ ਦਿੰਦਾ। ਸੁੰਨੇ ਰਾਹਾਂ ਵਿੱਚ ਦੂਰ-ਦੂਰ ਤੱਕ ਕੋਈ ਨਹੀਂ ਸੀ ਦਿਸਦਾ। ਕਰਤਾਰਾ ਲੰਬੀ ਵਾਟ ਤੁਰਦਾ-ਤੁਰਦਾ ਥੱਕ ਗਿਆ ਸੀ। ਹੁਣ ਉਹਦੀ ਚਾਲ ਵਿੱਚ ਪਹਿਲਾਂ ਵਾਲੀ ਗਤੀ ਨਹੀਂ ਸੀ। ਕਿਧਰੇ ਦੂਰ ਤੋਂ ਕੂਪਰ ਇੰਜਣ ਦੇ ਚੱਲਣ ਦੀ ਮੱਧਮ ਜਿਹੀ ਠੱਕ-ਠੱਕ ਸੁਣਾਈ ਦਿੰਦੀ ਤੇ ਕਰਤਾਰਾ ਬੇਖੌਫ ਹੋਇਆ ਤੁਰਿਆ ਜਾ ਰਿਹਾ ਸੀ। ਇੱਕਦਮ ਕਰਤਾਰੇ ਦੇ ਕੁਝ ਯਾਦ ਆ ਜਾਂਦਾ ਹੈ।
ਬੇਗਾਨਾ ਇਲਾਕਾ ਹੈ, ਕੋਈ ਦੀਂਹਦਾ ਵੀ ਹੈ ਨਹੀਂ। ਬਾਪੂ ਠੀਕ ਹੀ ਕਹਿੰਦਾ ਸੀ ਕਿ ਇੰਨਾ ਸੋਨਾ ਲੈ ਕੇ ਕਵੇਲੇ ਨਹੀਂ ਤੁਰੀਦਾ ਹੁੰਦਾ। ਕਿਤੇ ਗਲਤੀ ਤਾਂ ਨਹੀਂ ਕਰ ਲਈ ਕਰਤਾਰਿਆ?
ਕਰਤਾਰਾ ਆਪਣੇ ਮਾਮੇ ਮੋਦਨ ਦਾ ਇਕਲੌਤਾ ਭਾਣਜਾ ਸੀ। ਕਰਤਾਰੇ ਦੇ ਮਾਮੇ ਦੀ ਕੁੜੀ ਪਾਲੋ ਦੇ ਵਿਆਹ ਵਿੱਚ ਥੋੜ੍ਹੇ ਦਿਨ ਬਾਕੀ ਰਹਿ ਗਏ ਸਨ।
ਓਹੋ, ਬਾਟ ਤਾਂ ਵਾਹਵਾ ਪਈ ਆ, ਐਂ ਤਾਂ ਨਹੀਂ ਪਹੁੰਚਿਆ ਜਾਣਾ ਕਰਤਾਰਿਆ। ਲੱਗਦਾ ਆਹ ਕਿਸੇ ਪਿੰਡ ਦੀ ਜੂਹ ਆ। ਕਿਉਂ ਨਾ ਰਾਤ ਰਹਿਣ ਦਾ ਪ੍ਰਬੰਧ ਇੱਥੇ ਹੀ ਕੀਤਾ ਜਾਵੇ।
ਪਿੰਡ ਦੀ ਜੂਹ ਹੁਣ ਕੋਈ ਜ਼ਿਆਦਾ ਦੂਰ ਨਹੀਂ ਸੀ। ਕਰਤਾਰੇ ਨੇ ਸੁੱਖ ਦਾ ਸਾਹ ਲਿਆ। ਹੁਣ ਕਰਤਾਰੇ ਨੂੰ ਇੰਜ ਜਾਪ ਰਿਹਾ ਸੀ ਜਿਵੇਂ ਉਹਨੂੰ ਕੋਈ ਸਹਾਰਾ ਮਿਲ ਗਿਆ ਹੋਵੇ। ਪਰ ਕਰਤਾਰੇ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਸੀ, ਕਿਉਂਕਿ ਉਹਨੂੰ ਹਜੇ ਵੀ ਕਿਤੇ ਕੋਈ ਨਜ਼ਰ ਨਹੀਂ ਸੀ ਆ ਰਿਹਾ।
ਵਾਹਿਗੁਰੂ।
ਹੱਦ ਹੋ ਗਈ ਯਾਰ, ਕੋਈ ਦੀਂਦੇ ਹੀ ਨਹੀਂ। ਚੱਲ ਕੋਈ ਨਾ, ਅੱਗੇ ਦੇਖਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਇਹ ਪਿੰਡ ਕਮਾਲਪੁਰਾ ਹੀ ਹੈ?
ਹਾਂ ਬਾਈ, ਕਮਾਲਪੁਰਾ ਹੀ ਹੈ। ਤੁਸੀਂ ਕਿਹਦੇ ਜਾਣਾ ਹੈ?
ਆਇਆ ਤਾਂ ਮੈਂ ਕਿਸੇ ਦੇ ਨਹੀਂ ਜੀ। ਬਾਈ ਜੀ, ਮੈਂ ਬਖਤਪੁਰੇ ਜਾਣਾ ਸੀ। ਜੇ ਰਾਤ ਠਹਿਰਨ ਦਾ ਪ੍ਰਬੰਧ ਹੋ ਜੇ ਤਾਂ ਬੜੀ ਮਿਹਰਬਾਨੀ ਹੋਊਗੀ।
ਤੂੰ ਐਂ ਕਰ ਗੇਲੇ, ਇਹਨੂੰ ਤਾਏ ਸੂਬੇਦਾਰ ਮੇਜਰ ਦੇ ਘਰੇ ਛੱਡ ਆ।
ਠੀਕ ਆ ਬਾਈ।
ਆ ਜਾ ਬਾਈ ਫਿਰ।
ਹੈਂ, ਆ ਤਾਂ ਗੇਲਾ ਆਉਂਦਾ ਲੱਗਦਾ। ਕੀ ਹਾਲ ਆ ਭਾਈ ਗੇਲਿਆ? ਆਪਣਾ ਥੋੜਾ ਜਿਹਾ ਹਿਸਾਬ ਕਿਤਾਬ ਸੀ, ਜੇ ਕਰ ਦਿੰਦੇ।
ਉਹ ਕੋਈ ਨਹੀਂ, ਦੇ ਦਿਆਂਗੇ ਲਾਲਾ, ਪਿੰਡ ਛੱਡ ਕੇ ਤਾਂ ਨਹੀਂ ਭੱਜੇ ਜਾਂਦੇ।
ਚਲੋ ਭਾਈ, ਤੁਹਾਡੀ ਮਰਜ਼ੀ।
ਕੌਣ ਸੀ ਬਾਈ ਇਹ?
ਦਿਮਾਗ ਖਰਾਬ ਕਰ ਛੱਡਿਆ ਪੈਸੇ ਨੇ ਇਹਦਾ।
ਆ ਤਾਂ ਗੇਲੇ ਨਾਲ ਕੋਈ ਓਪਰਾ ਬੰਦਾ ਲੱਗਦਾ।
ਬਾਈ ਜੀ, ਮੈਂ ਦੇਖਦਾ ਹੁੰਦਾ ਸੀ, ਪੈੜੀਆਂ ਸੋਡੇ ਵੀ ਬਹੁਤ ਚੰਗੀਆਂ ਨੇ।
ਹਾਂ ਬਾਈ ਜੀ, ਕਿਰਪਾ ਹੈ ਬਾਬੇ ਦੀ, ਬਾਕੀ ਮਿਹਨਤਾਂ ਨੂੰ ਭਾਗ ਨੇ।
ਇਹ ਤਾਂ ਹੈ ਬਾਈ ਜੀ। ਪਿੰਡ ਤਾਂ ਸੋਡਾ ਵੀ ਖਾਸਾ ਵੱਡਾ ਲੱਗਦਾ ਬਾਈ ਜੀ।
ਇਹ ਤਾਂ ਬਾਈ ਹੋਰ ਵੀ ਵੱਡਾ ਸੀ, ਇਹ ਤਾਂ ਮਰੱਬੇਬੰਦੀ ਵੇਲੇ ਨਾ ਦੋ ਹਿੱਸਿਆਂ 'ਚ ਵੰਡਿਆ ਗਿਆ।
ਕਰਤਾਰਾ ਤੁਰਿਆ ਜਾਂਦਾ ਪਿੰਡ ਨੂੰ ਚੰਗੀ ਤਰ੍ਹਾਂ ਨਿਹਾਰ ਰਿਹਾ ਸੀ। ਪਿੰਡ ਦੇ ਚੜ੍ਹਦੇ ਪਾਸੇ ਵੱਲ ਦਰਵਾਜ਼ਿਆਂ ਵਾਲੇ ਘਰ ਸੀ। ਸੂਬੇਦਾਰ ਮੇਜਰ ਦਾ ਜੱਦੀ ਘਰ ਵੀ ਪਿੰਡ ਦੇ ਵਿਚਾਲੇ ਹੀ ਸੀ। ਗਲੀ ਦਾ ਮੋੜ ਮੁੜਦੇ ਹੀ।
ਤਾਇਆ, ਓ ਤਾਇਆ, ਘਰੇ ਆ ਤਾਇਆ?
ਕੌਣ ਆ ਭਾਈ? ਆ ਜਾ ਸੇਰਾ, ਲੰਘ ਆ।
ਤਾਇਆ, ਕੋਈ ਰਾਹੀ ਆਇਆ ਸੀ।
ਅੱਛਾ, ਗੇਲਾ। ਹੋਰ ਭਾਈ ਗੇਲਿਆ, ਠੀਕ ਹੈ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਆਜੋ ਬੈਠੋ, ਮੈਂ ਮੰਜਾ ਡਾਹੁਣਾ। ਜੀ ਆਇਆਂ ਨੂੰ ਭਾਈ, ਤੁਹਾਡਾ ਆਪਣਾ ਘਰ ਹੈ। ਹੋਰ ਦੱਸੋ ਭਾਈ।
ਤਾਇਆ ਨੇ ਬਖਤਪੁਰੇ ਜਾਣਾ ਸੀ, ਇਹਨੂੰ ਕਵੇਲਾ ਹੋ ਗਿਆ।
ਤਾਂ ਕੀ ਹੋਇਆ ਸੇਰਾ, ਆਪਣੇ ਹੀ ਘਰ ਹੈ ਜੀ, ਸਦਕੇ ਆਓ। ਨਾਲੇ ਬਖਤਪੁਰਾ ਤਾਂ ਵਾਹਵਾ ਬਾਟ ਹੈ, ਅੱਧੀ ਰਾਤ ਇਕੱਲੇ ਬੰਦੇ ਦਾ ਜਾਣਾ ਠੀਕ ਨਹੀਂ। ਵਧੀਆ ਕੀਤਾ ਸੇਰਾ, ਜਿਹੜਾ ਤੂੰ ਇਹਨੂੰ ਇੱਥੇ ਲਿਆਇਆ। ਤੁਸੀਂ ਬੈਠੋ, ਮੈਂ ਦੁੱਧ ਲੈ ਕੇ ਆਇਆ।
ਨਾ ਨਾ ਤਾਇਆ, ਦੁੱਧ ਨੂੰ ਤਾਂ ਕੀ ਹੈ, ਮੈਂ ਤੇ ਬਾਪੂ ਨੇ ਨਾ ਪਾਣੀ ਲਾਉਣ ਜਾਣਾ। ਤੁਸੀਂ ਕਰੋ ਬਾਈ ਦੀ ਸੇਵਾ, ਰੱਬ ਤੁਹਾਨੂੰ ਬਾਹਲਾ ਦੇਵੇ।
ਪੀ ਜਾਂਦਾ ਗੇਲਿਆ ਦੁੱਧ ਦੀ ਘੁੱਟ।
ਬਸ ਬਸ, ਕੋਈ ਨਹੀਂ ਤਾਇਆ।
ਇੱਕ ਪਲ ਲਈ ਤਾਂ ਕਰਤਾਰੇ ਨੂੰ ਇੰਜ ਜਾਪਿਆ ਜਿਵੇਂ ਉਹ ਆਪਣੇ ਨਾਨਕੇ ਘਰ ਬੈਠਾ ਹੋਵੇ।
ਉਹਨੂੰ ਸੂਬੇਦਾਰ ਮੇਜਰ ਜਮਾਂ ਆਪਣੇ ਮਾਮੇ ਵਰਗਾ ਲੱਗਦਾ ਸੀ।
ਕਿੰਨੇ ਭਲੇ ਮਾਨਸ ਬੰਦੇ ਨੇ। ਇਹੋ ਜਿਹੇ ਬੰਦਿਆਂ ਕਰਕੇ ਹੀ ਧਰਤੀ ਖੜੀ ਹੈ, ਨਹੀਂ ਬਿਨਾਂ ਜਾਣ ਪਛਾਣ ਤੋਂ ਕੌਣ ਪੁੱਛਦਾ ਕਿਸੇ ਨੂੰ। ਆਹ ਤਾਂ ਵਧੀਆ ਕੀਤਾ ਕਰਤਾਰਿਆ, ਨਹੀਂ ਅੱਧੀ ਰਾਤ ਨੂੰ ਇੰਨਾ ਸੋਨਾ ਲੈ ਕੇ ਕਿੱਥੇ ਜਾਂਦਾ। ਜਿਉਂਦੇ ਰਹਿਣ ਵਿਚਾਰੇ।
ਕੌਣ ਆਇਆ ਬਾਪੂ?
ਆਉਣਾ ਕਿਹਨੇ ਆ ਪਾਲੀ, ਇੱਥੇ ਕੋਈ ਨਾ ਕੋਈ ਦਾਦਰ ਲੱਗਿਆ ਹੀ ਰਹਿੰਦਾ। ਨਾਲੇ 20 ਵਾਰੀ ਕਿਹਾ ਵੀ ਓਪਰੇ ਬੰਦੇ ਨੂੰ ਘਰੇ ਨਾ ਵਾੜਿਆ ਕਰੋ, ਪਰ ਮੇਰੀ ਕੋਈ ਇੱਥੇ ਸੁਣਦਾ?
ਦੇਖ ਪੁੱਤ, ਵਸਦੇ ਘਰਾਂ 'ਚ ਹੀ ਆਉਂਦਾ ਅਗਲਾ, ਆਪਣਾ ਕੀ ਲੈ ਜੂਗਾ? ਦੋ ਰੋਟੀਆਂ ਹੀ ਨੇ, ਤੂੰ ਫਿਕਰ ਨਾ ਕਰ।
ਉਹ ਤਾਂ ਤੇਰੀ ਗੱਲ ਠੀਕ ਹੈ ਬਾਪੂ, ਪਰ ਜ਼ਮਾਨਾ ਖਰਾਬ ਹੈ, ਘਰੇ ਜਵਾਨ ਧੀ ਹੈ, ਕੀ ਪਤਾ ਕੌਣ ਹੈ ਇਹ।
ਐਵੇਂ ਫਿਕਰ ਨਾ ਕਰ, ਤੂੰ ਜਾ ਖੇਤ ਨੂੰ। ਲੈ ਦੱਸ, ਬੰਦਾ ਬੰਦੇ ਦੀ ਕੰਮ ਆਉਂਦਾ, ਕੰਭਲੇ ਹੀ ਆ ਸਹੁਰਾ।
ਦੇਖ ਲੈ ਪਾਲੀ, ਬਾਪੂ ਨਹੀਂ ਮੰਨਦਾ ਕਿਸੇ ਦੀ।
ਕੋਈ ਨਾ ਬਾਈ, ਬਾਪੂ ਦਾ ਤਾਂ ਸੁਭਾਅ ਹੀ ਇਹੋ ਜਿਹਾ।
ਐਵੇਂ ਹਰ ਕਿਸੇ ਨੂੰ ਘਰੇ ਵਾੜ ਲੈਂਦਾ।
ਲੈ ਵੀ ਜਵਾਨਾ, ਪੀ ਗਰਮਾ ਗਰਮ ਦੁੱਧ, ਤੇਰਾ ਸਾਰਾ ਥਕੇਵਾਂ ਲਹਿ ਜੂ।
ਬਾਈ ਰੋਟੀ ਬੰਨ੍ਹ ਦਿਆਂ ਕਿ ਘਰੇ ਹੀ ਖਾ ਕੇ ਜਾਣੀ ਆ?
ਭਾਵੇਂ ਕਿ ਮੇਜਰ ਨੇ ਕਰਤਾਰੇ ਨਾਲ ਬਹੁਤ ਸਾਰੀਆਂ ਗੱਲਾਂ ਕਰ ਲਈਆਂ ਸੀ, ਪਰ ਉਹਨੇ ਉਹਦਾ ਨਾਂ ਨਹੀਂ ਸੀ ਪੁੱਛਿਆ। ਸ਼ਾਇਦ ਇਹਦੀ ਲੋੜ ਹੀ ਨਹੀਂ ਸੀ, ਜਾਂ ਹੋ ਸਕਦਾ ਭੁੱਲ ਗਿਆ ਹੋਵੇ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਾਲੀ ਦੀ ਮਾਂ ਗੁਰਦੇਵੋ ਉਸ ਨੂੰ ਬਚਪਨ 'ਚ ਕੱਲੀ ਛੱਡ ਕੇ ਚੱਲ ਵਸੀ ਸੀ। ਉਸੇ ਤਰ੍ਹਾਂ ਪਾਲੀ ਬਚਪਨ ਤੋਂ ਹੀ ਘਰ ਦਾ ਕੰਮਕਾਰ ਕਰਨ ਲੱਗ ਗਈ ਸੀ। ਬਖਤਪੁਰੇ ਕੀ ਰਿਸ਼ਤੇਦਾਰੀ ਆਪਣੀ ਸਿਰਾ?
ਨਾਨਕੇ ਨੇ ਜੀ ਮੇਰੇ।
ਅੱਛਾ, ਠੀਕ ਆ ਪੁੱਤ।
ਮੇਰੀ ਪਾਲੀ ਭੈਣ ਦਾ ਨਾ ਜੀ ਵਿਆਹ ਗਾ, ਆ ਟੂਮਾ ਨਾ ਮੈਂ ਉੱਥੇ ਦੇਣ ਚੱਲਿਆ ਸੀ ਜੀ।
ਅੱਛਾ। ਉਹ ਭਾਈ ਰੋਟੀ ਲੈ ਕੇ ਆਓ, ਭੁੱਖਾ ਹੋਊਗਾ ਵਿਚਾਰਾ।
ਲਿਆਉਣੀ ਆ ਬਾਪੂ ਜੀ।
ਉਹ ਜੀ ਮੇਰੇ ਮਾਮੇ ਦੇ ਕੋਈ ਮੁੰਡਾ ਨਹੀਂ ਜੀ।
ਅੱਛਾ।
ਇਸੇ ਕਰਕੇ ਮੈਨੂੰ ਬੁਲਾਇਆ ਉਹਨਾਂ ਨੇ ਜੀ।
ਠੀਕ ਆ ਪੁੱਤ।
ਸਤਿ ਸ਼੍ਰੀ ਅਕਾਲ ਜੀ। ਮੇਰੇ ਮਾਮੇ ਦੇ ਨਾ ਜੀ ਇੱਕੋ ਹੀ ਕੁੜੀ ਆ, ਆਪਣੀ ਪਾਲੀ ਵਰਗੀ।
ਅੱਛਾ।
ਉਹਦਾ ਹੀ ਵਿਆਹ ਗਾ ਜੀ। ਆ ਟੂਮਾ ਮੈਂ ਉਹਦੀਆਂ ਹੀ ਦੇਣ ਚੱਲਿਆ ਜੀ।
ਚੰਗੀ ਗੱਲ ਆ ਪੁੱਤ।
ਤੁਸੀਂ ਖਾ ਲਈ ਬਾਪੂ ਜੀ?
ਹਾਂ ਪੁੱਤ, ਮੈਂ ਤਾਂ ਛਕ ਲਈ। ਮੰਗ ਲਿਓ ਪੁੱਤ ਜੇ ਕਿਸੇ ਚੀਜ਼ ਦੀ ਲੋੜ ਹੋਈ, ਐਵੇਂ ਨਾ ਸੰਗੀ ਜਾਇਓ।
ਨਹੀਂ ਨਹੀਂ ਬਾਪੂ ਜੀ, ਆ ਤਾਂ ਤੁਸੀਂ ਰੰਗ ਹੀ ਲਾਤੇ।
ਲਿਆ ਪੁੱਤ, ਜੇ ਖਾ ਲਈ ਰੋਟੀ ਤਾਂ ਜੂਠੇ ਭਾਂਡੇ ਮੈਨੂੰ ਦੇ ਦਿਓ।
ਹਾਂਜੀ ਬਾਪੂ ਜੀ, ਆ ਲਓ।
ਸੂਬੇਦਾਰ ਮੇਜਰ ਨੂੰ ਕਦੇ ਇੰਜ ਨਹੀਂ ਸੀ ਲੱਗਿਆ ਕਿ ਉਹ ਬਗਾਨੇ ਬੰਦਿਆਂ ਨਾਲ ਇੰਨਾ ਖੁੱਲ੍ਹ ਜਾਂਦਾ ਹੈ, ਜਿਵੇਂ ਉਹ ਇਹਨਾਂ ਨੂੰ ਮੁੱਦਤਾਂ ਤੋਂ ਜਾਣਦਾ ਹੋਵੇ। ਪਾਲੀ ਪੁੱਤ, ਮੈਂ ਬਾਹਰਲੇ ਘਰੇ ਜਾ ਆਵਾਂ, ਕਿਤੇ ਕੋਈ ਡੰਗਰ ਹੀ ਨਾ ਸੰਗਲ ਤੜਾ ਗਿਆ ਹੋਵੇ।
ਠੀਕ ਆ ਬਾਪੂ ਜੀ।
ਕਈ ਵਾਰ ਤਾਂ ਉਹ ਘਰ ਦੀਆਂ ਉਹ ਸਾਰੀਆਂ ਗੱਲਾਂ ਵੀ ਕਰ ਲੈਂਦਾ ਜੋ ਬਗਾਨਿਆਂ ਨਾਲ ਨਹੀਂ ਸੀ ਕਰਨੀਆਂ ਚਾਹੀਦੀਆਂ। ਚੰਗਾ ਪੁੱਤ, ਤੂੰ ਆਰਾਮ ਕਰ, ਮੈਂ ਡੰਗਰ ਦੇਖ ਆਵਾਂ ਬਾਹਰਲੇ ਘਰੇ।
ਠੀਕ ਹੈ ਬਾਪੂ ਜੀ।
ਸੌਂ ਗਿਆ ਲੱਗਦਾ ਹੈ, ਥੱਕਿਆ ਹੋਊਗਾ ਵਿਚਾਰਾ। ਓ ਵਾਹਿਗੁਰੂ।
ਪੂਰਾ ਪਿੰਡ ਘੂਕ ਸੁੱਤਾ ਪਿਆ ਸੀ ਤੇ ਪਰਿੰਦੇ ਉਡਾਰੀ ਮਾਰ ਚੱਲੇ ਸਨ। ਕੁੱਤਿਆਂ ਨੇ ਵੀ ਲੰਮੀਆਂ ਤਾਣ ਲਈਆਂ ਸੀ। ਸੁੰਨੀ ਰਾਤ ਹੋਰ ਵੀ ਭਿਆਨਕ ਲੱਗਦੀ ਸੀ। ਪਹਿਰ ਦਾ ਤੜਕਾ ਹੋਣ ਵਾਲਾ ਸੀ। ਰਾਤ ਦੇ ਹਨੇਰੇ ਵਿੱਚ ਰਾਤ ਦੇ ਰਾਹੀ ਪਤਾ ਨਹੀਂ ਕਿਹੜੇ ਹਰਨਾਂ ਦੇ ਸਿੰਗੀਂ ਚੜ੍ਹ ਗਏ ਸੀ। ਸੂਰਜ ਚੜ੍ਹਦੇ ਹੀ ਪਿੰਡ ਦੀਆਂ ਜੂਹਾਂ ਵਿੱਚੋਂ ਇੱਕੋ ਹੀ ਚਰਚਾ ਸੀ। ਪਿੰਡ ਦੇ ਬੱਚੇ-ਬੱਚੇ ਨੂੰ ਹੁਣ ਤੱਕ ਪਤਾ ਲੱਗ ਚੁੱਕਾ ਸੀ। ਜਿੰਨੇ ਮੂੰਹ ਓਨੀਆਂ ਗੱਲਾਂ। ਹਰ ਹੱਟੀ ਭੱਠੀ ਖੂਹ ਦਰਵਾਜ਼ੇ ਦਿਨ ਚੜ੍ਹਦੇ ਸਾਰ ਏਸੇ ਗੱਲ ਦੀ ਚਰਚਾ ਸੀ। ਪਰ ਸੁਖਦੇਵ ਹਜੇ ਖੇਤੋਂ ਨਹੀਂ ਸੀ ਮੁੜਿਆ। ਉਹ ਇਸ ਗੱਲ ਤੋਂ ਕੋਰਾ ਹੀ ਬੇਖਬਰ ਸੀ ਕਿ ਰਾਤ ਦੇ ਹਨੇਰੇ ਨੇ ਉਹਦੀ ਜ਼ਿੰਦਗੀ ਦੇ ਚਿੱਟੇ ਚਾਨਣ ਲੁੱਟ ਲਏ ਸਨ। ਸੂਬੇਦਾਰ ਦੇ ਦਰਵਾਜ਼ੇ ਵਿੱਚ ਬੰਦਿਆਂ ਦਾ ਇਕੱਠ ਹੋਇਆ ਪਿਆ ਤੇ ਹਰ ਕੋਈ ਆਪਸ ਵਿੱਚ ਘੁਸਰ-ਮੁਸਰ ਕਰ ਰਿਹਾ ਸੀ।
ਲਾਲਾ ਜੀ,
ਆਪਣੇ ਪਿੰਡ ਵਾਸਤੇ ਬਹੁਤ ਮਾੜੀ ਗੱਲ ਹੋਈ।
ਮਾੜੀ ਵਰਗੀ ਮਾੜੀ, ਇਹ ਤਾਂ ਜੱਗੋ ਤੇਰ੍ਹਵੀਂ ਹੋ ਗਈ ਜੀ। ਮੈਂ ਕਿਹਾ ਸੀ ਮੇਜਰ ਸਿੰਘ ਨੂੰ, ਜਣੇ ਖਣੇ ਤੇ ਯਕੀਨ ਨਹੀਂ ਕਰੀਦਾ ਹੁੰਦਾ। ਇਹ ਚੰਦਰਾ ਯਕੀਨ ਕਰ ਬੈਠਾ, ਹੁਣ ਕਿਹਦੀ ਮਾਂ ਨੂੰ ਮਾਸੀ ਕਹੀਏ?
ਉਹ ਭਾਈ ਮੁੰਡਿਓ, ਉਹ ਕਿਹਦਾ ਕੁਛ ਸੀ? ਉਹਨੂੰ ਪਤਾ ਹੈ ਕੁਛ ਉਹਦੇ ਬਾਰੇ?
ਬਾਬਾ, ਉਹਦੇ ਬਾਰੇ? ਉਹ ਤਾਂ ਕੋਈ ਓਪਰਾ ਆਦਮੀ ਸੀ।
ਉਹ ਸਹੁਰੇ, ਤੁਸੀਂ ਦੇਖਿਆ ਉਹਨੂੰ, ਤੁਸੀਂ ਨਹੀਂ ਦੱਸੋਗੇ ਤੇ ਹੋਰ ਕੌਣ ਦੱਸੂਗਾ?
ਇਹੀ ਤਾਂ ਮੈਂ ਕਹਿੰਦਾ ਗੁਰਦੇਵ ਸਿਆਂ, ਇਹਨਾਂ ਨੇ ਤਾਂ ਉਹ ਕੰਜਰ ਦਾ ਥਾਂ ਟਿਕਾਣਾ ਵੀ ਨਹੀਂ ਪੁੱਛਿਆ।
ਹੁਣ ਕੁਛ ਬੋਲ ਮੇਜਰ ਸਿਆਂ, ਐ ਹੱਥ ਤੇ ਹੱਥ ਧਰ ਕੇ ਨਹੀਂ ਸਰਨਾ।
ਕੀ ਬੋਲੇ ਵਿਚਾਰਾ, ਬੋਲਣ ਜੋਗਾ ਛੱਡਿਆ ਹੀ ਨਹੀਂ।
ਉਹਨੇ ਤਾਂ ਜਿਹੜਾ ਚੰਦ ਚਾੜਨਾ ਸੀ ਚਾੜਤਾ ਮੇਜਰ ਸਿਆਂ। ਚੱਲ ਕੋਈ ਨਾ, ਸਬਰ ਤੋਂ ਕੰਮ ਲੈ। ਜਦੋਂ ਕਿਸੇ ਨੂੰ ਜਾਣਦੀ ਨਹੀਂ, ਕਿਹਨੂੰ ਕੀ ਕਹੀਏ।
ਇਹਦੇ ਨਾਲੋਂ ਤਾਂ ਚੰਗਾ ਸੀ ਜੰਮਦੀ ਦੇ ਗਲ ਗੂਠਾ ਦੇ ਦਿੰਦਾ, ਆਹ ਦਿਨ ਤਾਂ ਨਾ ਦੇਖਣੇ ਪੈਂਦੇ।
ਮੇਜਰ ਸਿਆਂ, ਸਬਰ ਰੱਖ ਸਬਰ, ਹੁਣ ਕੀ ਕਰ ਸਕਦੇ ਆ?
ਮੇਜਰ ਸਿਆਂ, ਸੁਖਦੇਵ ਸਿਆਂ ਨੂੰ ਬੁਲਾਉਣ ਵਾਸਤੇ ਭੇਜਿਆ ਕਿਸੇ ਨੂੰ? ਲੈ ਆ ਗਿਆ ਸੁਖਦੇਵ ਸਿਆਂ ਤਾਂ।
ਕੀ ਗੱਲ ਹੋ ਗਈ ਬਾਪੂ, ਐਂ ਚੁੱਪ ਜੇ ਬੈਠੇ ਹੋ, ਸੁੱਖ ਤਾਂ ਹੈ?
ਭਾਈ ਗੱਲ ਕੀ ਹੋਣੀ ਸੀ, ਜਿਹੜੀ ਦਾ ਡਰ ਸੀ ਉਹੀ ਹੋ ਗਿਆ। ਜਿਹੜਾ ਰਾਤੀ ਓਪਰਾ ਬੰਦਾ ਆਇਆ ਸੀ ਉਹ ਤੇ ਆਪਣੀ ਪਾਲੀ।
ਬਸ ਕਰ ਸੇਠਾ। ਬਾਪੂ ਤੈਨੂੰ ਕਿੰਨੇ ਵਾਰੀ ਕਿਹਾ ਵੀ ਓਪਰੇ ਬੰਦੇ ਨੂੰ ਨਾ ਘਰੇ ਵਾੜਿਆ ਕਰ, ਆ ਚੜਾਤਾ ਨਾ ਉਹੀ ਚੰਦ।
ਹੁਣ ਮਾੜਾ ਕਿਵੇਂ ਕਹਿ ਦਈਏ, ਟੂਮਾਂ ਤਾਂ ਆ ਪਈਆਂ ਉਹਦੀਆਂ।
ਚੱਟ ਲੀਆਂ ਟੂਮਾਂ ਨੂੰ ਨਾ, ਟੂਮਾਂ ਇੱਜ਼ਤ ਨਾਲੋਂ ਪਿਆਰੀਆਂ ਨੇ। ਮੇਰਾ ਸਾਲਾ ਇੱਕ ਵਾਰੀ ਟੱਕਰ ਜੇ, ਗਾਟਾ ਤਾਂ ਉਹਦਾ ਲਿਆ ਸਮਝੀ। ਹੂੰ।
ਸਵੇਰੇ ਪਤਾ
ਮੇਜਰ ਸਾਨੂੰ ਚਾਹੀਦਾ ਸੀਗਾ ਥੋੜਾ ਛਾਣਬੀਣ ਕਰਨਾ, ਛਾਣਬੀਣ ਕਰਨੀ ਚਾਹੀਦੀ ਹੈ।
ਹਾਂ, ਇਹਨੇ ਤਾਂ ਯਕੀਨ ਕਰ ਲਿਆ, ਕੀ ਪਤਾ ਕੌਣ ਸੀ।
ਕਹਿੰਦੇ ਨੇ ਬਸ ਕੋਈ ਐਂ।
ਸਤਿ ਸ਼੍ਰੀ ਅਕਾਲ ਬਜ਼ੁਰਗੋ।
ਹੈਂ, ਤੂੰ?
ਹਾਂ ਮੈਂ।
ਉਹ ਮੇਰੀ ਪਾਲੀ ਕਿੱਥੇ ਐ?
ਆਹ ਲਓ ਬਜ਼ੁਰਗੋ, ਤੁਹਾਡੇ ਪਿੰਡ ਦੀ ਅਮਾਨਤ।
ਬੜਾ ਭਲਾ ਮਾਨਸ ਨਾ ਬਣ ਕਾਕਾ, ਜੇ ਤੈਨੂੰ ਇੱਜ਼ਤ ਦਾ ਇੰਨੀ ਖਿਆਲ ਹੁੰਦਾ ਤਾਂ ਪਾਲੀ ਨੂੰ ਲੈ ਕੇ ਕਿਉਂ ਜਾਂਦਾ?
ਉਹ ਵੀ ਦੱਸਦਾ ਬਜ਼ੁਰਗੋ।
ਨਾ ਤੂੰ ਕੀ ਦੱਸੇਗਾ ਓਏ?
ਨਾ ਸੁਖਦੇਵ ਸਿਆਂ, ਠੰਡ ਰੱਖ ਠੰਡ।
ਕਿੱਥੇ ਲੈ ਗਿਆ ਸੀ ਪਾਲੀ ਨੂੰ? ਮੇਰਾ ਸਾਲਾ ਤੇਰੇ ਡੱਕਰੇ ਕਰ ਦੂੰ, ਮੇਰਾ ਸਾਲਾ ਵਿਚਾਲੋਂ ਪਾੜ ਦੂੰ।
ਨਾ ਨਾ ਸੁਖਦੇਵ ਸਿਆਂ, ਬੜਾ ਗਰਮੀ।
ਫੜਦੇ ਕਿੰਨੇ ਮੈਨੂੰ? ਮੈਂ ਦੇਖ ਲੂੰ ਵੱਡੇ ਨਾਟੂ ਖਾਨ ਨੂੰ।
ਸੁਣ ਤਾਂ ਲੈ ਉਹ ਕੀ ਕਹਿਣਾ ਚਾਹੁੰਦਾ। ਕੋਈ ਨਾ ਕੋਈ ਨਾ ਸੁਖਦੇਵ ਸਿਆਂ, ਠੰਡਾ ਰਹਿ, ਆਪਾਂ ਗੱਲ ਕਰਦੇ ਆਂ ਬਹਿ ਕੇ।
ਤੇਰਾ ਗੁੱਸਾ ਜਾਇਜ਼ ਹੈ, ਜੇ ਮੈਂ ਤੇਰੀ ਜਗ੍ਹਾ ਤੇ ਹੁੰਦਾ ਮੈਂ ਵੀ ਐਂ ਕਰਨਾ ਸੀ।
ਇਹਨਾਂ ਦਾ ਕੋਈ ਕਸੂਰ ਨਹੀਂ ਬਾਪੂ, ਇਹ ਤਾਂ ਸਗੋਂ ਮੈਨੂੰ।
ਮੈਂ ਮੰਨਦਾ ਮੇਥੋਂ ਗਲਤੀ ਹੋਈ ਹੈ ਬਜ਼ੁਰਗੋ, ਮੈਂ ਸੋਡਾ ਲੂਣ ਖਾਦਾ। ਇਹ ਮੈਂ ਕਿਵੇਂ ਕਰ ਸਕਦਾ? ਦਰਅਸਲ ਗੱਲ ਇਹ ਹੈ ਕਿ ਪਾਲੀ।
ਮਾਂ, ਅੱਜ ਮੈਂ ਆਖਰੀ ਵਾਰ ਤੈਨੂੰ ਮਿਲਣ ਆਈ ਆ। ਮੈਥੋਂ ਨਹੀਂ ਰੋਜ਼-ਰੋਜ਼ ਆਇਆ ਜਾਂਦਾ। ਜਾਂ ਤਾਂ ਮੈਨੂੰ ਆਪਣੇ ਕੋਲ ਬੁਲਾ ਲਾ ਜਾਂ ਮੈਂ ਆਪੇ ਹੀ ਆ ਜਾਣਾ।
ਪਾਲੀ, ਨਾ ਮੇਰਾ ਪੁੱਤ, ਇੰਜ ਨਹੀਂ ਕਹੀਦਾ। ਮੈਂ ਤਾਂ ਹਮੇਸ਼ਾ ਪੁੱਤ ਤੇਰੇ ਨਾਲ ਹੀ ਆ।
ਇੱਥੇ ਕੀ ਕਰਦੀ ਐ ਪਾਲੀ, ਜਿਹੜਾ ਅੱਧੀ ਰਾਤ ਇੱਥੇ ਆ ਗਈ? ਕਮਲੀ ਹੋ ਗਈ ਪਾਲੀ? ਨਾ ਆ ਕੀ ਕਰਨ ਚੱਲੀ ਸੀ? ਨਾ ਅੱਧੀ ਰਾਤ ਨੂੰ ਇੱਥੇ ਆ ਕੇ ਖੜ ਗਈ। ਲੋਕਾਂ ਨੇ ਸਵੇਰ ਨੂੰ ਸੌ ਸੌ ਗੱਲਾਂ ਕਰਨੀਆਂ ਨੇ।
ਜੋ ਤੁਸੀਂ ਸਮਝ ਰਹੇ ਹੋ ਨਾ, ਗੱਲ ਉਹ ਨਹੀਂ ਆ।
ਗੱਲ ਉਹ ਨਹੀਂ ਹੈ? ਜੇ ਗੱਲ ਉਹ ਨਹੀਂ ਆ ਤਾਂ ਆਖਰਕਾਰ ਗੱਲ ਹੈ ਕੀ?
ਤੁਹਾਨੂੰ ਨਹੀਂ ਪਤਾ, ਮੇਰੀ ਮਾਂ ਗੁਜ਼ਰੇ ਨੂੰ ਬਹੁਤ ਚਿਰ ਹੋ ਗਿਆ। ਉਹ ਰੋਜ਼ ਮੈਨੂੰ ਅੱਧੀ ਰਾਤ ਨੂੰ ਇੱਥੇ ਬੁਲਾਉਂਦੀ ਆ। ਅੱਜ ਮੈਂ ਆਖਰੀ ਵਾਰ ਉਹਨੂੰ ਮਿਲਣ ਆਈ ਆ ਤੇ ਮੈਂ ਸੱਚੀ ਹੀ ਉਹਦੇ ਕੋਲ ਚਲੇ ਜਾਣਾ।
ਮਰਿਆ ਨਾਲ ਥੋੜੀ ਮਰਿਆ ਜਾਂਦਾ ਪਾਲੀ। ਮੈਂ ਮੰਨਦਾ, ਮਾਂ ਧੀ ਦਾ ਰਿਸ਼ਤਾ ਬੜਾ ਗੂੜ੍ਹਾ ਰਿਸ਼ਤਾ ਹੁੰਦਾ ਹੈ। ਤੂੰ ਆ ਕੀ ਕਰਨ ਚੱਲੀ ਸੀ? ਦੇਖ, ਜ਼ਿੰਦਗੀ ਤਾਂ ਕੱਟਣੀ ਪੈਣੀ ਹੈ। ਪਿੰਡ ਦੇ ਲੋਕ ਪਤਾ ਨਹੀਂ ਕੀ ਕੀ ਗੱਲਾਂ ਕਰਦੇ ਹੋਣੇ। ਕਮਲੇ ਨਹੀਂ ਬਣੀਦਾ ਹੁੰਦਾ। ਚੱਲ ਘਰੇ ਚੱਲ।
ਇਹ ਸਹੀ ਕਹਿੰਦਾ ਸੁਖਦੇਵ, ਇਹਦਾ ਕੋਈ ਕਸੂਰ ਨਹੀਂ। ਇਹਨੇ ਤਾਂ ਆਪਣੇ ਘਰ ਦੀ ਇੱਜ਼ਤ ਬਚਾਈ ਹੈ।
ਮੇਜਰ ਸਿਆਂ, ਜੇ ਮੁੰਡਾ ਬੇਕਸੂਰ ਹੈ ਤਾਂ ਇਹਦੀ ਅਮਾਨਤ ਟੂਮਾ ਤਾਂ ਮੋੜੋ।
ਹਾਂ ਸੱਚ, ਮੈਂ ਤਾਂ ਭੁੱਲ ਹੀ ਗਿਆ ਸੀ। ਆ ਲੈ ਸ਼ੇਰਾ, ਤੇਰੀ ਅਮਾਨਤ।
ਚੰਗਾ ਜੀ, ਸਤਿ ਸ਼੍ਰੀ ਅਕਾਲ। ਹੋ ਸਕਿਆ ਤਾਂ ਮੈਨੂੰ ਮਾਫ ਕਰਨਾ।
ਇੱਕ ਮਿੰਟ ਵੀ ਜਵਾਨਾ।
ਹਾਂਜੀ ਬਜ਼ੁਰਗੋ।
ਇੱਕ ਤੇਰੀ ਅਮਾਨਤ ਹੋਰ ਰਹਿ ਗਈ ਕਾਕਾ।
ਮੈਂ ਕੁਝ ਸਮਝਿਆ ਨਹੀਂ ਜੀ।
ਮੈਂ ਪੁੱਤ ਇੱਕ ਫੈਸਲਾ ਕੀਤਾ ਹੈ, ਜੇ ਤੈਨੂੰ ਮਨਜ਼ੂਰ ਹੋਵੇ।
ਤੁਹਾਡਾ ਫੈਸਲਾ ਸਿਰ ਮੱਥੇ, ਪਰ ਇਹ ਫੈਸਲਾ ਹੈ ਕੀ?
ਪਾਲੀ ਵੀ ਹੁਣ ਤੇਰੀ ਅਮਾਨਤ ਹੈ ਪੁੱਤ, ਜੇ ਤੈਨੂੰ ਮਨਜ਼ੂਰ ਹੋਵੇ।
ਜੇ ਤੁਹਾਡਾ ਇਹੀ ਫੈਸਲਾ, ਫਿਰ ਮੈਂ ਇਹ ਕਿਵੇਂ ਮੋੜ ਸਕਦਾ ਜੀ? ਪਰ ਮੈਂ ਤਾਂ ਓਪਰਾ ਆਦਮੀ ਆ ਜੀ।
ਬਾਈ, ਮੈਨੂੰ ਮਾਫ ਕਰ ਦੇ, ਮੈਂ ਗੁੱਸੇ 'ਚ ਪਤਾ ਨਹੀਂ ਤੈਨੂੰ ਕੀ ਕੀ ਬੋਲ ਬੈਠਾ। ਬਾਈ, ਹੁਣ ਤੂੰ ਓਪਰਾ ਨਹੀਂ, ਹੁਣ ਤੂੰ ਸਾਡਾ ਖਾਸ ਆਦਮੀ ਆ। ਪਾਲੀ ਭੈਣ, ਖੁਸ਼ ਰਹਿ, ਜਿਉਂਦੇ ਰਹੋ ਦੋਨੇ।
ਚੰਗਾ ਜੀ, ਮੈਂ ਚੱਲਦਾ। ਸਤਿ ਸ਼੍ਰੀ ਅਕਾਲ।
ਸੱਤ ਬਗਾਨੇ ਅਤੇ ਓਪਰੇ ਆਦਮੀ ਵਰਗੇ ਸ਼ਬਦ ਸਾਡੇ ਮਨਾਂ ਤੇ ਡੂੰਘੇ ਅਸਰ ਕਰ ਗਏ ਨੇ ਤੇ ਇਸੇ ਕਰਕੇ ਅਸੀਂ ਕਿਸੇ ਬਾਰੇ ਬਹੁਤ ਗਲਤ ਅੰਦਾਜ਼ਾ ਲਾ ਲੈਂਦੇ ਹਾਂ। ਇਹ ਓਪਰਾ ਆਦਮੀ ਹੋ ਕੇ ਵੀ ਪਿੰਡ ਦੀ ਮਰਿਆਦਾ ਨੂੰ ਭੰਗ ਨਹੀਂ ਕਰਦਾ ਤੇ ਉਹਨਾਂ ਦਾ ਖਾਸ ਆਦਮੀ ਬਣ ਜਾਂਦਾ ਹੈ।